ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden and Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਮਟਰੀ, ਜਿਹੜੀ ਕਿ ਬਹੁਤ ਹੀ ਵਧੀਆ ਤੇ ਬਹੁਤ ਹੀ ਸਵਾਦਿਸ਼ਟ ਬਣਦੀ ਹੈਗੀ ਆ। ਹਾਂਜੀ, ਮਟਰੀ ਬਣਾਉਣ ਲਈ ਆਪਾਂ ਜੀ ਇਹ ਸਮਾਨ ਲਿਆ ਹੈਗਾ ਆ। ਪਹਿਲਾਂ ਤਾਂ ਆਪਾਂ ਇਹ ਮੈਦਾ ਲਿਆ ਹੈਗਾ ਆ, ਇਹ ਜੀ 1 ਕਿਲੋ ਹੈਗਾ ਆ। ਇਹਨੂੰ ਤੁਸੀਂ ਛਾਣ ਲੈਣਾ ਹੈਗਾ, ਅਸੀਂ ਇਹਨੂੰ ਛਾਣ ਲਿਆ ਹੈਗਾ ਆ। ਹਾਂਜੀ, ਤੇ ਇਹਦੇ ਵਿੱਚ ਆਪਾਂ ਜੀ 4 ਤੋਂ 5 ਚਮਚੇ ਘਿਓ ਦੇ ਪਾਵਾਂਗੇ ਤੇ 1.5 ਚਮਚਾ ਆਪਣੇ ਕੋਲ ਇਹ ਜਵੈਣ ਹੈਗੀ ਆ ਜਿਹੜੀ, ਇਹ ਵੀ ਆਪਾਂ ਇਹਨੂੰ ਮਸਲ ਕੇ ਹੱਥ ਦੇ ਉੱਤੇ ਪਾਵਾਂਗੇ। ਤੇ 1.5, 1.5 ਚਮਚਾ ਹੀ ਆਪਣੇ ਕੋਲ ਹੈਗਾ ਆ ਇਹ ਲੂਣ ਹੈਗਾ ਆ, ਪਿੰਕ ਸਾਲਟ ਆ, ਹਿਮਾਲਯਨ ਸਾਲਟ। ਅੱਧਾ ਚਮਚਾ ਆਪਾਂ ਇਹਦੇ ਵਿੱਚ ਜੀ ਬੇਕਿੰਗ ਸੋਡਾ ਜਿਹੜਾ ਇਹ ਬੇਕਿੰਗ ਪਾਊਡਰ ਆ, ਇਹ ਪਾਵਾਂਗੇ। ਇਹ ਜੀ ਆਪਾਂ ਫਿਰ ਬਾਅਦ ਦੇ ਵਿੱਚ ਇਹਨੂੰ ਡੋ ਬਣਾਉਣਾ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਹੈਗਾ, ਆਪਣਾ ਜਿਹੜਾ ਹੈਗਾ ਮੈਦਾ ਹੈਗਾ ਆ, ਇਹਦੇ ਵਿੱਚ ਆਪਾਂ ਜਿਹੜਾ ਹੈਗਾ ਸਾਲਟ ਪਹਿਲਾਂ ਪਾਉਣਾ ਹੈਗਾ ਆ। ਇਹ 1.5 ਸਪੂਨ ਹੈਗਾ ਆ, 1.5 ਚਮਚਾ। ਹਾਂਜੀ, ਇਹ ਅਜਵਾਇਣ ਹੈਗੀ ਆ, ਇੰਨੀ ਅਜਵਾਇਣ ਆ। ਇਹਨੂੰ ਆਪਾਂ ਥੋੜੀ ਹੱਥ ਦੇ ਉੱਤੇ ਇਦਾਂ ਜੀ ਕ੍ਰਸ਼ ਕਰਕੇ ਮਸਲ ਕੇ ਪਾ ਦੇਣੀ ਹੈਗੀ ਆ। ਫਿਰ ਇਹਦਾ ਜੀ ਬਹੁਤ ਹੀ ਵਧੀਆ, ਹਾਂਜੀ, ਫਲੇਵਰ ਆਉਂਦਾ ਹੈਗਾ ਆ ਮਟਰੀ ਦੇ ਵਿੱਚ। ਹਾਂਜੀ, ਅੱਧਾ ਕੁ ਚਮਚਾ ਇਹ ਜੀ ਆਪਾਂ ਪਾਉਣਾ ਹੈਗਾ ਜਿਹੜਾ ਆਪਣਾ ਬੇਕਿੰਗ ਪਾਊਡਰ ਹੈਗਾ ਆ। ਤੁਸੀਂ ਜਿੰਨਾ ਵੀ ਮੈਦਾ ਲੈਂਦੇ ਆ, ਤੁਸੀਂ ਉਹਦੇ ਹਿਸਾਬ ਦੇ ਨਾਲ, ਹਾਂਜੀ, ਆਪਣੀ ਮੈਜਰਮੈਂਟ ਤੁਸੀਂ ਪਾਉਣੀ ਹੈਗੀ ਆ। ਹਾਂਜੀ, ਆਪਣੇ ਕੋਲ 4 ਤੋਂ 5 ਚਮਚੇ ਜਿਹੜੇ ਘਿਓ ਦੇ ਹੈਗੇ ਆ, ਇਹ ਆਪਾਂ ਪਾਉਣੇ ਹੈਗੇ ਆ। ਤੇ ਪਹਿਲਾਂ ਜੀ ਆਪਾਂ ਹੁਣ ਕੀ ਕਰਨਾ, ਇਹਨੂੰ ਸੁੱਕੇ ਨੂੰ ਚੰਗੀ ਤਰ੍ਹਾਂ ਇਦਾਂ ਮਿਕਸ ਕਰ ਦੇਣਾ ਹੈਗਾ ਸਾਰੇ ਸਮਾਨ ਨੂੰ, ਕਿਉਂਕਿ ਸਾਲਟ ਵੀ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ, ਜਵੈਣ ਵੀ। ਫਿਰ ਆਪਾਂ ਘਿਓ ਪਾ ਕੇ ਇਹਨੂੰ ਜਿੱਦਾਂ ਇਹਦੇ ਵਿੱਚ ਫਿਰ ਇਹਨੂੰ ਮਸਲਣਾ ਹੈਗਾ ਆ। ਹਾਂਜੀ, ਜਿਹੜਾ ਮੌਣ ਪਾਉਣੇ ਉਹ ਪਾਉਣਾ ਆਪਾਂ ਫਿਰ। ਹਾਂਜੀ, ਜੇ ਆਪਾਂ ਮੌਣ ਪਾਉਣੇ ਵਧੀਆ ਤਾਂ ਆਪਣਾ ਚੰਗੀ ਤਰ੍ਹਾਂ ਫਿਰ ਡੋ ਵੀ ਵਧੀਆ ਬਣਦੀ ਹੈਗੀ ਆ, ਤਾਂ ਆਪਣੀ ਮਟਰੀ ਵੀ ਬਹੁਤ ਜ਼ਿਆਦਾ ਜੀ ਕ੍ਰਿਸਪੀ ਬਣਦੀ ਆ। ਇਸ ਤਰ੍ਹਾਂ ਆਪਾਂ ਜੀ ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਲੈਣਾ ਹੈਗਾ ਆ। ਹੁਣ ਜੀ ਆਪਾਂ ਇਹਦੇ ਵਿੱਚ ਘਿਓ ਪਾਉਣਾ, ਆਪਾਂ ਥੋੜਾ ਥੋੜਾ ਕਰਕੇ ਪਾਉਣਾ ਹੈਗਾ। ਇਹ 4 ਤੋਂ 5 ਚਮਚੇ ਹੈਗੇ ਆ ਤੇ ਆਪਾਂ ਦੇਖਣਾ ਆਪਾਂ ਕਿੰਨਾ ਪਾਉਣਾ, ਜੇ ਲੋੜ ਪਈ ਤਾਂ ਆਪਾਂ ਬਾਅਦ ਚ ਹੋਰ ਵੀ ਪਾ ਸਕਦੇ ਹੈਗੇ ਆ। ਪਹਿਲਾਂ ਮੈਂ 4 ਚਮਚੇ ਪਾਉਂਗੀ। ਹਾਂਜੀ, ਹੁਣ ਇਹਨੂੰ ਆਪਾਂ ਜੀ ਚੰਗੀ ਤਰ੍ਹਾਂ ਇਦਾਂ ਮਸਲਣਾ ਹੈਗਾ। ਪਹਿਲਾਂ ਇਦਾਂ ਇਹਨੂੰ ਘਿਓ ਨੂੰ ਵਿੱਚ ਰਲਾ ਕੇ ਫਿਰ ਆਪਾਂ ਦੋਨਾਂ ਹੱਥਾਂ ਦੇ ਨਾਲ ਇਹਨੂੰ ਇਦਾਂ ਮਿਕਸ ਕਰਨਾ ਹੈਗਾ ਆ। ਹਾਂਜੀ, ਘਿਓ ਮੈਂ ਹੋਰ ਪਾਉਂਗੀ ਇਹਦੇ ਵਿੱਚ, ਕਿਉਂਕਿ ਆਪਣੇ ਕੋਲੇ 1 ਕਿਲੋ ਹੈਗਾ ਆ ਜਿਹੜਾ ਮੈਦਾ ਹੈਗਾ ਆ। ਜੇ ਜ਼ਰੂਰਤ ਪਈ ਤਾਂ ਆਪਾਂ ਇੱਕ ਅੱਧਾ ਚਮਚਾ ਹੋਰ ਵੀ ਪਾ ਸਕਦੇ ਹਾਂ ਘਿਓ ਦਾ।
ਹਾਂਜੀ, ਆਪਣਾ ਜੀ ਜਿਹੜਾ ਆਪਾਂ ਘਿਓ ਪਾਇਆ ਆ, ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਵਿੱਚ ਮਿਕਸ ਕਰ ਲਿਆ ਹੈਗਾ ਆ। ਹਾਂਜੀ, ਜਿਹੜਾ ਜੀ ਆਪਾਂ ਮੌਣ ਪਾਉਂਦੇ ਆ, ਇਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਮਿਕਸ ਕਰਨਾ ਹੈਗਾ ਆ ਤੇ ਵਧੀਆ ਹੋਣਾ ਚਾਹੀਦਾ, ਤਾਂ ਹੀ ਆਪਣੀ ਜੀ ਫਿਰ ਡੋ ਵਧੀਆ ਬਣਦੀ ਆ ਤਾਂ ਮਟਰੀ ਵਧੀਆ ਬਣੂਗੀ। ਹਾਂਜੀ, ਤੁਸੀਂ ਇਹਨੂੰ ਚੈੱਕ ਕਰ ਲੈਣਾ, ਜਦੋਂ ਤੁਹਾਡਾ ਇਦਾਂ ਇਹ ਹੱਥ ਦੇ ਵਿੱਚ ਲੈ ਕੇ ਜਦੋਂ ਇਹਦੀ ਇਦਾਂ ਮੁੱਠੀ ਜੀ ਵੱਜਦੀ ਹੈਗੀ ਆ ਤਾਂ ਦਿਸ ਮੀਨ ਹਾਂਜੀ ਆਪਣਾ ਇਹ ਹੁਣ ਠੀਕ ਹੈਗਾ ਮੌਣ ਇੰਨਾ। ਜੇ ਤੁਹਾਡਾ ਥੋੜਾ ਦਰਦਰਾ ਜਿਹਾ ਨਹੀਂ ਤੁਹਾਡੀ ਇਦਾਂ ਹੁੰਦਾ ਹੈਗਾ ਮੁੱਠੀ ਵੱਜਦੀ, ਤੇ ਫਿਰ ਤੁਸੀਂ ਥੋੜਾ ਜਿਹਾ ਘਿਓ ਇਹਦੇ ਵਿੱਚ ਹੋਰ ਪਾ ਕੇ ਹਾਂਜੀ ਮਲ ਲੈਣਾ। ਹੁਣ ਜੀ ਆਪਣਾ ਇਹ ਹੋ ਗਿਆ, ਤਾਂ ਹੁਣ ਆਪਣਾ ਇਹਨੂੰ ਪਾਣੀ ਪਾ ਕੇ ਥੋੜਾ ਥੋੜਾ ਹਾਂਜੀ ਆਪਾਂ ਇਹ ਗੁੰਨ ਲੈਣਾ ਹੈਗਾ, ਜਿਸ ਤਰ੍ਹਾਂ ਆਪਾਂ ਆਟਾ ਗੁੰਨਦੇ ਹੈਗੇ ਆ। ਇਹ ਵਾਲਾ ਆਟਾ ਜੀ ਆਪਾਂ ਨਾ ਤਾਂ ਬਹੁਤਾ ਸਖਤ ਗੁੰਨਣਾ ਹੈਗਾ, ਨਾ ਬਹੁਤਾ ਨਰਮ ਹੋਵੇ। ਹਾਂਜੀ, ਫੇਰ ਹੀ ਮੱਠੀ ਆਪਣੀ ਵਧੀਆ ਬਣਦੀ ਹੈਗੀ, ਜੇ ਡੋ ਵਧੀਆ ਬਣਦੀ ਆ। ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਇਹਨੂੰ ਜੀ ਗੁੰਨ ਲੈਣਾ ਹੈਗਾ, ਜਿੱਦਾਂ ਡੋ ਬਣਾ ਲੈਣੀ ਹੈਗੀ ਆ। ਥੋੜਾ ਥੋੜਾ ਹੀ ਪਾਉਣਾ ਹਾਂਜੀ, ਕਿਉਂਕਿ ਫਿਰ ਜ਼ਿਆਦਾ ਨਹੀਂ ਇੱਕਦਮ ਆਪਾਂ ਪਾਣੀ ਪਾਉਣਾ ਹੈਗਾ। ਇਸ ਤਰ੍ਹਾਂ ਆਪਾਂ ਇਹਨੂੰ ਗੁੰਨ ਲੈਣਾ ਹੈ ਨਾ, ਤੇ ਗੁੰਨ ਕੇ ਵਧੀਆ ਹਾਂਜੀ ਹੁਣ ਡੋ ਬਣਾ ਲੈਣੀ ਹੈਗੀ ਆ। ਥੋੜਾ ਥੋੜਾ ਕਰਕੇ ਹਾਂਜੀ ਪਾਣੀ ਪਾਉਣਾ ਹੈਗਾ, ਇੱਕਦਮ ਨਹੀਂ ਜ਼ਿਆਦਾ ਪਾਣੀ ਪਾਉਣਾ ਹੈਗਾ। ਆਪਣੀ ਜੀ ਡੋ ਹੁਣ ਇਹ ਆਲਮੋਸਟ ਆਪਾਂ ਇਹਨੂੰ ਚੰਗੀ ਤਰ੍ਹਾਂ ਹਾਂਜੀ ਇਹਨੂੰ ਮਲ ਲਿਆ ਹੈਗਾ ਆ, ਬਣ ਗਈ ਆ। ਥੋੜਾ ਜਿਹਾ ਆਪਾਂ ਇਹਨੂੰ ਹੋਰ ਕਰਨਾ ਹੈਗਾ। ਇਹਦੀ ਆਪਣੀ ਚੰਗੀ ਤਰ੍ਹਾਂ ਹਾਂਜੀ ਆਪਾਂ ਇਹਨੂੰ ਗੁੰਨਣਾ ਹੈਗਾ, ਜਿੱਦਾਂ ਇਦਾਂ ਮੁੱਠੀ ਨਾਲ ਚੰਗੀ ਤਰ੍ਹਾਂ ਹੱਥਾਂ ਦੇ ਜਿਸ ਤਰ੍ਹਾਂ ਆਪਾਂ ਆਟਾ ਗੁੰਨਦੇ ਆ। ਜੇ ਡੋ ਆਪਣੀ ਵਧੀਆ ਹੀ ਮਲ ਹੁੰਦੀ, ਇਹਨੂੰ ਕਰੈਕ ਨਹੀਂ ਆਉਂਦੇ ਹੈਗੇ, ਤੇ ਤਾਂ ਹੀ ਆਪਣੀ ਜੀ ਫਿਰ ਮੱਠੀ ਵਧੀਆ ਬਣਦੀ। ਹੁਣ ਮੈਂ ਸ਼ੀਟ ਦੇ ਉੱਤੇ ਥੋੜ੍ਹਾ ਇਹਨੂੰ ਇਸ ਤਰ੍ਹਾਂ ਕਰ ਲੂੰਗੀ ਹਾਂਜੀ, ਕਿਉਂਕਿ ਕਾਫੀ ਇਹਨੂੰ ਵਧੀਆ ਹਾਂਜੀ ਆਪਾਂ ਨੂੰ ਟਾਈਮ ਦੇਣਾ ਪੈਂਦਾ ਹੈਗਾ, ਚੰਗੀ ਤਰ੍ਹਾਂ ਇਹਨੂੰ ਇਸ ਤਰ੍ਹਾਂ ਇਹਨੂੰ ਗੁੰਨਣਾ ਪੈਂਦਾ ਆ। ਹਾਂਜੀ, ਆਲਮੋਸਟ ਇਹ ਆਪਣੀ ਹੁਣ ਰੈਡੀ ਹੈਗੀ ਆ। ਹਾਂਜੀ, ਇਹ ਸਮੂਥ ਹੋਣੀ ਚਾਹੀਦੀ ਬਿਲਕੁਲ ਹੀ, ਇਹਦੇ ਉੱਤੇ ਕਰੈਕ ਨਹੀਂ ਹੋਣੇ ਚਾਹੀਦੇ। ਹੁਣ ਆਪਾਂ ਇਹ ਕਰਨਾ ਜੀ, ਇਹਦੇ ਇਦਾਂ ਪੇੜੇ ਛੋਟੇ ਛੋਟੇ ਬਣਾ ਲੈਣੇ ਹੈਗੇ ਆ। ਐਡਾ ਕੁ ਆਪਾਂ ਜੀ ਇਦਾਂ ਪੇੜਾ ਲੈਣਾ ਹੈਗਾ। ਇਹ ਬਣਾ ਕੇ ਤੇ ਹੁਣ ਆਪਾਂ ਜੀ ਇਹਨੂੰ ਵੇਲ ਕੇ ਤੇ ਫਿਰ ਆਪਾਂ ਇਹਦੇ ਮੱਠੀ ਕੱਟ ਲੈਣੀ ਹੈਗੀ ਆ। ਇਹ ਆਪਣਾ ਰੈਡੀ ਹੋ ਗਿਆ ਹੁਣ ਆਟਾ ਜੀ ਇਹਦਾ। ਹਾਂਜੀ, ਆਪਣਾ ਜੀ ਹੁਣ ਆਟਾ ਰੈਡੀ ਆ ਤੇ ਆਪਾਂ ਇਹਦੇ ਜਿਹੜੇ ਪੇੜੇ ਬਣਾ ਲਏ ਆ, ਆਪਾਂ ਇਦਾਂ ਇਸ ਤਰ੍ਹਾਂ ਪੇੜੇ ਬਣਾ ਕੇ ਰੱਖ ਲਿਆ ਦੋ ਤਿੰਨ, ਤੇ ਇੱਕ ਪੇੜਾ ਹੁਣ ਆਪਾਂ ਲੈ ਕੇ ਤੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਜੀ ਆਪਾਂ ਵੇਲ ਲੈਣਾ ਹੈਗਾ। ਹਾਂਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਜਿਹੜੀ ਆਪਣੀ ਰੋਟੀ ਹੈਗੀ ਇਹਨੂੰ ਐਨ ਬਰੀਕ ਕਰਨਾ, ਪਤਲੀ ਕਰਨਾ, ਬਹੁਤ ਜ਼ਿਆਦਾ ਨਹੀਂ, ਪਰ ਹਜੇ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਵੇਲਣਾ। ਫਿਰ ਆਪਾਂ ਜੀ ਇਹਨੂੰ ਪੀਸਸ ਕੱਟ ਲੈਣੇ ਹੈਗੇ ਆ। ਇੱਕ ਆਲਰੇਡੀ ਆਪਾਂ ਇਹ ਕੱਟ ਕੇ ਰੱਖ ਲਿਆ ਹੈਗਾ ਆ ਬਣਾ ਕੇ ਡੋ, ਤੇ ਇਸ ਤਰ੍ਹਾਂ ਆਪਾਂ ਇਹਨੂੰ ਵੀ ਥੋੜ੍ਹੀ ਜਿਹੀ ਬਰੀਕ ਹੋਰ ਕਰਨਾ, ਪਤਲੀ ਕਰਨਾ। ਹਾਂਜੀ, ਆਪਣੀ ਜਿਹੜੀ ਜੀ ਇਹ ਹੁਣ ਆਪਾਂ ਪੇੜਾ ਲਿਆ ਸੀਗਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਹੁਣ ਵੇਲ ਲਿਆ ਹੈਗਾ। ਹਾਂਜੀ, ਤਾਂ ਹੁਣ ਇਹ ਵਧੀਆ ਆਪਾਂ ਇਸ ਤਰ੍ਹਾਂ ਇਹਨੂੰ ਥੋੜ੍ਹਾ ਜਿਹਾ ਜੀ ਪਤਲਾ ਰੱਖਣਾ ਹੈਗਾ ਆ, ਨਾ ਬਹੁਤ ਜ਼ਿਆਦਾ ਵੀ ਨਹੀਂ ਪਤਲੀ ਕਰਨੀ, ਪਰ ਇੰਨੀ ਕੁ ਪਤਲੀ ਆਪਾਂ ਰੱਖਣੀ, ਫਿਰ ਮਟਰੀ ਵਧੀਆ ਬਣਦੀ ਆ। ਇਹਨੂੰ ਤੁਸੀਂ ਜਿਸ ਤਰ੍ਹਾਂ ਮਰਜ਼ੀ ਹੁਣ ਆਪਾਂ ਇਹਨਾਂ ਦੇ ਕੱਟ ਲੈਣਾ ਹੈਗਾ। ਹਾਂਜੀ, ਇਸ ਤਰ੍ਹਾਂ ਜੀ ਆਪਾਂ ਇਹ ਜਿਹੜੀ ਸਾਰੀ ਮਟਰੀ ਹੈਗੀ, ਇਹ ਕੱਟ ਲੈਣੀ ਹੈਗੀ ਆ। ਤੁਸੀਂ ਜਿੱਡੇ ਕੁ ਵੀ ਇਹਦੇ ਪੀਸਸ ਕੱਟਣੇ ਹੈਗੇ ਕੱਟ ਲੈਣੇ, ਤੇ ਜਿਹੜੀਆਂ ਆਪਣੀਆਂ ਜੀ ਇਹ ਛੋਟੀਆਂ ਛੋਟੀਆਂ ਸਾਈਡਾਂ ਹੈਗੀਆਂ, ਇਹਨੂੰ ਆਪਾਂ ਚੱਕ ਲੈਣਾ, ਦੁਬਾਰਾ ਆਪਾਂ ਡੋ ਦੇ ਵਿੱਚ ਇਹਨੂੰ ਮਲ ਸਕਦੇ ਹੈਗੇ ਆ। ਇਹ ਆਪਾਂ ਸਾਰੇ ਇੱਕ ਵਾਰੀ ਜੀ ਬਣਾ ਕੇ ਰੱਖ ਲੈਣੇ ਇਸ ਤਰ੍ਹਾਂ ਕੰਟੀਨਿਊ, ਤੇ ਫਿਰ ਆਪਾਂ ਇਹਨੂੰ ਫਰਾਈ ਕਰਨਾ ਹੈਗਾ ਬਾਅਦ ਦੇ ਵਿੱਚ। ਹਾਂਜੀ, ਇਸ ਤਰ੍ਹਾਂ ਜਿੱਦਾਂ ਆਪਾਂ ਬਣਾ ਕੇ ਰੱਖਿਆ, ਇਸ ਤਰ੍ਹਾਂ ਹੀ ਆਪਾਂ ਇਹ ਕਿਸੇ ਥਾਲੀ ਦੇ ਵਿੱਚ ਸਾਰੇ ਪਾ ਲੈਣੇ ਬਣਾ ਕੇ, ਫਿਰ ਆਪਣੇ ਲਈ ਈਜ਼ੀ ਰਹਿੰਦਾ। ਜਿਹੜੀ ਆਪਣੀ ਨੈਕਸਟ ਡੋ ਵੀ ਹੈਗੀ, ਉਹ ਵੀ ਆਪਾਂ ਇਸ ਤਰ੍ਹਾਂ ਇਹਦੇ ਕੱਟ ਕੇ ਤੇ ਚੱਕ ਲੈਣੇ ਹੈਗੇ। ਹਾਂਜੀ, ਇਹ ਜੁੜਦੇ ਨਹੀਂ ਹੈਗੇ, ਬਸ ਜਦੋਂ ਆਪਾਂ ਤੇਲ 'ਚ ਇਹਨੂੰ ਫਰਾਈ ਕਰਨਾ ਤੇ ਆਪਣੇ ਆਪ ਹੀ ਖੁੱਲ ਜਾਂਦੇ ਹੈਗੇ ਆ। ਤੇ ਕੰਟੀਨਿਊ ਆਪਾਂ ਦੂਸਰੀ ਡੋ ਵੀ ਇਸ ਤਰ੍ਹਾਂ ਬਣਾ ਕੇ ਰੱਖ ਲੈਣੀ ਹੈਗੀ ਆ। ਆਪਣੀ ਜੀ ਮਟਰੀ ਆਪਾਂ ਇਹ ਸਾਰੀ ਹੁਣ ਕੱਟ ਲਈ ਹੈਗੀ ਆ। ਹੁਣ ਆਪਾਂ ਕੀ ਕਰਨਾ ਹੈਗਾ, ਇਹਨੂੰ ਆਪਾਂ ਫਰਾਈ ਕਰਨ ਲੱਗੇ ਆ। ਤੇਲ ਨੂੰ ਆਪਾਂ ਆਲਰੇਡੀ ਗਰਮ ਰੱਖਿਆ ਹੈਗਾ, ਗਰਮ ਹੋਇਆ ਤੇ ਆਪਾਂ ਇੱਕ ਪੀਸ ਹੀ ਪਾ ਕੇ ਦੇਖ ਲੈਣਾ ਪਹਿਲਾਂ। ਜੇ ਤਾਂ ਇਹ ਥੱਲੇ ਰਹਿੰਦਾ ਹੈਗਾ, ਨਹੀਂ ਉੱਪਰ ਆਉਂਦਾ, ਤਾਂ ਦਿਸ ਮੀਨ ਆਪਣਾ ਤੇਲ ਅਜੇ ਗਰਮ ਨਹੀਂ ਹੋਇਆ। ਜੇ ਉੱਪਰ ਤੈਰ ਕੇ ਆ ਜਾਂਦਾ ਆ ਤੇ ਫਿਰ ਆਪਣਾ ਤੇਲ ਗੁੱਡ ਹੈਗਾ। ਆਲਮੋਸਟ ਲੱਗਦਾ ਹੁਣ ਆਪਣਾ ਤੇਲ ਵੀ ਗਰਮ ਹੋਇਆ ਹੀ ਹੈਗਾ ਆ, ਪਰ ਆਪਾਂ ਚੈੱਕ ਕਰ ਲੈਣਾ ਪਾਉਣ ਤੋਂ ਪਹਿਲਾਂ। ਬਾਅਦ ਦੇ ਵਿੱਚ ਆਪਾਂ ਸਾਰੀ ਨਾਲ ਹੀ ਮਟਰੀ ਪਾ ਦੇਣੀ ਹੈਗੀ ਆ। ਹਾਂਜੀ, ਹੁਣ ਜੀ ਆਪਾਂ ਆਪਣੀ ਸਾਰੀ ਜਿਹੜੀ ਮਟਰੀ ਹੈਗੀ ਆ, ਇਹਨੂੰ ਹੌਲੀ ਹੌਲੀ ਆਪਾਂ ਇੱਦਾਂ ਪਾ ਦੇਣੀ ਹੈਗੀ ਆ, ਕਿਉਂਕਿ ਫਿਰ ਇਹ ਆਪੇ ਕੱਲੀ ਕੱਲੀ ਹੋ ਜਾਂਦੀ ਹੈਗੀ ਆ। ਥੋੜ੍ਹੀ ਜਿਹੀ ਖਿਆਲ ਨਾਲ ਪਾਉਣੀ ਪੈਂਦੀ ਆ, ਕਿਉਂਕਿ ਛਿੱਟੇ ਬਹੁਤ ਪੈਂਦੇ ਹੈਗੇ ਆਇਲ ਦੇ। ਇਸ ਤਰ੍ਹਾਂ ਜੀ ਆਪਾਂ ਇਹਨੂੰ ਥੋੜ੍ਹਾ ਜਿਹਾ ਹਿਲਾ ਦੇਣਾ ਪੌਣੀ ਦੇ ਨਾਲ ਹੀ।
ਹਾਂਜੀ, ਆਪਾਂ ਜੀ ਥੋੜਾ ਜਿਹਾ ਹਿਲਾ ਦੇਣਾ, ਬਹੁਤ ਹੌਲੀ ਹੌਲੀ ਹਿਲਾਉਣਾ ਹੈਗਾ ਆ, ਕਿਉਂਕਿ ਇਹ ਆਪਣੇ ਆਪ ਹੀ ਕੱਲੀ ਕੱਲੀ ਤੇਲ ਦੇ ਵਿੱਚ ਜਾ ਕੇ ਹੋ ਜਾਂਦੀ ਆ। ਪਹਿਲਾਂ ਆਪਾਂ ਕੱਢ ਕੇ ਰੱਖੀ ਹੁੰਦੀ ਆ। ਹੁਣ ਜੀ ਆਪਾਂ ਜਦੋਂ ਆਪਣਾ ਇਹ ਥੋੜਾ ਜਿਹਾ ਫਿਰ ਆਪਾਂ ਮੀਡੀਅਮ ਹੀਟ ਕਰ ਦੇਣੀ ਹੈਗੀ ਆ। ਪਹਿਲਾਂ ਆਪਾਂ ਹਾਈ ਤੇ ਰੱਖਣਾ ਹੈ। ਹਾਂਜੀ, ਆਪਾਂ ਜੀ ਇਹਨੂੰ ਹੁਣ ਥੋੜਾ ਥੋੜਾ ਹਿਲਾਈ ਜਾਣਾ ਹੈਗਾ ਆ। ਅਜੇ ਇਹਨੂੰ ਆਪਾਂ ਫਰਾਈ ਕਰਨਾ, ਇਹਨੂੰ 8 ਤੋਂ 10 ਮਿੰਟ ਲੱਗ ਜਾਂਦੇ ਹਾਂਜੀ ਪ੍ਰੋਪਰਲੀ ਰੈਡੀ ਹੁੰਦੀ ਨੂੰ। ਥੋੜਾ ਥੋੜਾ ਜੇ ਹਿਲਾਵਾਂਗੇ ਤੇ ਨਹੀਂ ਤਾਂ ਫਿਰ ਇੱਕ ਸਾਈਡ ਤੋਂ ਇਹ ਕਾਲੀ ਹੋਣ ਲੱਗ ਜਾਂਦੀ, ਜੇ ਆਪਾਂ ਹਿਲਾਉਂਦੇ ਨਹੀਂ ਹੈਗੇ ਫਿਰ ਇੱਕ ਸਾਈਡ ਹੀ ਰਹਿ ਜਾਂਦੀ ਆ। ਆਪਾਂ ਇਹਨੂੰ ਸਲੋ ਹੀਟ ਤੇ ਹਾਂਜੀ ਹਜੇ ਥੋੜਾ ਜਿਹਾ ਹੋਰ ਇਹਨੂੰ ਫਰਾਈ ਕਰਨਾ ਹੈਗਾ ਆ, ਫਿਰ ਆਪਾਂ ਇਹਨੂੰ ਬਾਹਰ ਕੱਢ ਲੈਣਾ। ਇਹਦੀ ਬਹੁਤ ਹੀ ਵਧੀਆ ਮਟਰੀ ਬਣਦੀ ਹੈਗੀ ਤੇ ਟੇਸਟੀ ਵੀ ਹੁੰਦੀ ਹੈਗੀ ਆ। ਆਪਾਂ ਨੂੰ ਘਰ ਦੇ ਵਿੱਚ ਬਣਾ ਲੈਣੀ ਚਾਹੀਦੀ। ਹਾਂਜੀ, ਬੱਚੇ ਬਾਹਰੋਂ ਵੀ ਕੁਰਕੁਰੇ ਵਗੈਰਾ ਖਾਂਦੇ ਆ ਤੇ ਆਪਾਂ ਨੂੰ ਇੱਦਾਂ ਦੀਆਂ ਚੀਜ਼ਾਂ ਬਣਾ ਕੇ ਥੋੜਾ ਰੱਖ ਦੇਣੀਆਂ ਚਾਹੀਦੀਆਂ। ਬਹੁਤ ਵਧੀਆ ਹਾਂਜੀ ਲੱਗਦੀ ਖਾਣ ਨੂੰ। ਹਾਂਜੀ, ਆਪਣੀ ਮਟਰੀ ਜੀ ਹੁਣ ਫਰਾਈ ਹੋ ਗਈ ਆ। ਹੁਣ ਕੀ ਕਰਨਾ ਇਹਨੂੰ ਜੀ ਆਪਾਂ ਬਾਹਰ ਕੱਢ ਲੈਣਾ ਹੈਗਾ ਆ। ਥੋੜ੍ਹਾ ਜਿਹਾ ਆਪਾਂ ਤੇਲ ਇਹਦਾ ਇਸ ਤਰ੍ਹਾਂ ਜੀ ਸੋਕ ਦੇਣਾ ਹੈਗਾ ਹੈ, ਕਿਉਂਕਿ ਨਹੀਂ ਤਾਂ ਫਿਰ ਜ਼ਿਆਦਾ ਤੇਲ ਵਿੱਚ ਰਹਿ ਜਾਂਦਾ ਹੈਗਾ ਆ। ਇਸ ਤਰ੍ਹਾਂ ਜੀ ਕੰਟੀਨਿਊ ਆਪਾਂ ਸਾਰੀ ਆਪਣੀ ਜਿਹੜੀ ਹੈਗੀ ਹੈ ਟਰੇ 'ਚ ਪਾ ਲੈਣੀ ਹੈਗੀ ਆ। ਹਾਂਜੀ, ਤੇਲ ਥੋੜਾ ਜਿਹਾ ਆਪਾਂ ਕੱਢ ਦੇਣਾ, ਨਹੀਂ ਤਾਂ ਨਾਲ ਹੀ ਫਿਰ ਚਲੇ ਜਾਂਦਾ ਹੈਗਾ ਆ। ਸਟੋਵ ਨੂੰ ਕਰ ਦੇਣਾ ਜੀ ਆਪਾਂ ਹੁਣ ਬੰਦ ਤਾਂ। ਹਾਂਜੀ, ਆਪਣੀ ਜੀ ਮਟਰੀ ਇਹ ਬਣ ਗਈ ਹੈਗੀ ਆ ਜੀ ਤੇ ਇਹਨੂੰ ਆਪਾਂ ਸਾਰੀ ਕੱਢ ਲਿਆ ਟਰੇ ਦੇ ਵਿੱਚ ਤੇ ਹੁਣ ਜੀ ਠੰਡੀ ਹੋ ਕੇ ਤੇ ਇਹਨੂੰ ਆਪਾਂ ਖਾਂਦੇ ਆ, ਇੰਜੋਏ ਕਰਦੇ ਆ। ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।